ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਹੁਣ ਤੁਹਾਨੂੰ ਪਤਾ ਹੀ ਆ, ਹੁਣ ਤਾਂ ਬਸ ਜੱਟਾਂ ਦੇ ਘਰੇ ਇੱਕ ਕੰਮ ਆ, ਕਣਕਾਂ ਦਾ, ਤੂੜੀਆਂ ਦਾ, ਜਿਹੜੇ ਆਪਣੀ ਸਬਜ਼ੀ ਲਸਣ ਵਗੈਰਾ ਖੇਤਾਂ 'ਚ ਬੀਜਿਆ ਤਾਂ ਉਹ ਪੱਟਿਆ ਹੋਇਆ, ਉਹਨਾਂ ਨੂੰ ਸਾਂਭਣ ਦਾ। ਅੱਜ ਉਸੇ ਤੇ ਰਿਲੇਟਡ ਹੀ ਵੀਡੀਓ ਲੈ ਕੇ ਆਏ ਆਪਾਂ। ਉਹ ਵੀਡੀਓ ਹੈਗੀ ਲਸਣ ਤੇ, ਜਿਹੜਾ ਹੁਣ ਨਵਾਂ ਲਸਣ ਆਪਾਂ ਪੱਟਿਆ, ਇਹਨੂੰ ਸਾਂਭਣ ਦਾ ਤਰੀਕਾ ਦੱਸਦੇ ਆ। ਬਾਕੀ ਤਾਂ ਆਪਾਂ ਲਸਣ ਸਾਂਭਤਾ, ਥੋੜਾ ਜਿਹਾ ਲਸਣ ਮੈਂ ਬਚਾ ਕੇ ਰੱਖਿਆ। ਮੈਂ ਕਿਹਾ ਮੈਂ ਵੀਡੀਓ ਬਣਾਉਣੀ ਆ ਵੀ ਦੱਸਣਾ ਵੀ ਆਪਾਂ ਕਿੱਦਾਂ ਲਸਣ ਸਾਂਭਦੇ, 1 ਸਾਲ ਸਟੋਰ ਕਰਕੇ ਰੱਖਦੇ ਆ ਵੀ ਲਸਣ ਬਿਲਕੁਲ ਨਹੀਂ ਖਰਾਬ ਹੁੰਦਾ। 1 ਸਾਲ ਤੋਂ ਵੱਧ ਟਾਈਮ ਵੀ ਲੰਘ ਜਾਂਦਾ ਹਨਾ, ਤੇ ਲਸਣ ਆਪਣਾ ਬਿਲਕੁਲ ਖਰਾਬ ਨਹੀਂ ਹੁੰਦਾ, ਨਾ ਮਰਦਾ ਏ। ਬਹੁਤ ਹੀ ਆਸਾਨ ਜਿਹਾ ਤਰੀਕਾ ਏ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਅੱਗੇ ਵੀ ਪਹਿਲਾਂ ਵੀ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਲਸਣ ਨੂੰ ਆਪਾਂ ਕਿਵੇਂ ਸਟੋਰ ਕਰ ਸਕਦੇ ਹਾਂ, ਪਰ ਜਿਹੜਾ ਨਵਾਂ ਲਸਣ ਆ ਗਿਆ ਇਹਨੂੰ ਆਪਾਂ ਕਿਵੇਂ ਸਟੋਰ ਕਰਕੇ ਰੱਖਦੇ ਹਾਂ, ਉਹ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਦੇ ਹਾਂ। ਆਜੋ ਤੁਹਾਨੂੰ ਦਿਖਾਈਏ ਵੀਡੀਓ 'ਚ ਆਪਾਂ ਕਿਵੇਂ ਸਟੋਰ ਕਰਕੇ ਰੱਖਦੇ ਹਾਂ। ਹਾਂਜੀ, ਇਹ ਆਪਣਾ ਨਵਾਂ ਲਸਣ ਆ, ਬਾਕੀ ਆਪਾਂ ਲਸਣ ਦਿੱਤਾ ਸਾਂਭ ਤੇ ਥੋੜਾ ਜਿਹਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਵਾਸਤੇ ਰੱਖਿਆ ਏ। ਤੇ ਇਹਨਾਂ ਨੂੰ ਆਪਾਂ ਸਟੋਰ ਕਰਨ ਦਾ ਤਰੀਕਾ ਦੱਸਦੇ ਵੀ ਕਿਵੇਂ ਸਟੋਰ ਕਰਨਾ ਕਿ ਜਿਹੜਾ ਖਰਾਬ ਨਹੀਂ ਹੁੰਦਾ। ਪਹਿਲੀ ਗੱਲ ਤਾਂ ਲਸਣ ਨੂੰ ਛਾਵੇਂ ਸੁਕਾਉਣਾ, ਠੀਕ ਨੀ? ਛਾਵੇਂ ਸੁਕਾਉਣਾ ਲਸਣ ਨੂੰ, ਧੁੱਪੇ ਨਹੀਂ ਸੁਕਾਉਣਾ। ਤੇ ਇੱਥੇ ਜੜ੍ਹਾਂ ਜੁੜਾਂ 'ਚ ਮਿੱਟੀ ਜਮਾਂ ਨਹੀਂ ਲੱਗਣ ਦੇਣੀ, ਬਿਲਕੁਲ ਕਲੀਨ ਕਰ ਦੇਣਾ। ਇੱਥੋਂ ਆਹ ਚੀਜ਼ਾਂ ਸਾਰੀਆਂ ਲਾਹ ਦੇਣੀਆਂ ਆਪਾਂ ਇੱਦਾਂ। ਆਹ ਵੀ ਜਿਹੜੇ ਉੱਤੇ ਰਹਿੰਦੇ ਨਾ ਫੋਲਕ ਆ, ਸਾਰਾ ਲਾਹ ਕੇ ਜਮਾਂ ਬਿਲਕੁਲ ਸੈੱਟ ਕਰ ਦੇਣਾ। ਤੇ ਇੱਥੇ ਜੜ੍ਹਾਂ 'ਚ ਮਿੱਟੀ ਬਿਲਕੁਲ ਨਹੀਂ ਰਹਿਣ ਦੇਣੀ ਆਪਾਂ, ਕਿਉਂਕਿ ਜਦੋਂ ਜੜ੍ਹਾਂ 'ਚ ਮਿੱਟੀ ਰਹਿ ਜਾਂਦੀ ਆ ਤੇ ਲਸਣ ਆਟੋਮੈਟਿਕ ਖਰਾਬ ਹੋ ਜਾਂਦਾ। ਆ ਸਾਰਾ ਆਪਾਂ ਤਾਂਹ ਤੋਂ ਛਿੱਲ ਦੇਣਾ ਇੱਥੋਂ, ਜਮਾਂ ਫੋਲਕ ਲਾਹ ਕੇ ਐਨ ਸਾਰਾ ਆਪਾਂ ਉਹ ਛਿੱਲ ਦੇਣਾ। ਹਾਂਜੀ, ਆਪਾਂ ਛਾਂਟੀ ਮਾਰ ਲਈ। ਦੇਖੋ, ਇੰਨਾ ਤਾਂ ਪਹਿਲਾਂ ਤਾਂ ਫੂਸ ਹੀ ਨਿਕਲਿਆ ਆ, ਕਿਉਂਕਿ ਜਿਹੜੇ ਲਸਣ ਤੇ ਕੱਟ ਲੱਗਿਆ ਹੁੰਦਾ ਉਹ ਲਸਣ ਨੂੰ ਆਪਾਂ ਵਿੱਚੇ ਹੀ ਬੰਨ੍ਹ ਬੁੰਨ ਦਿੰਦੇ ਆ ਤੇ ਉਹ ਦੂਜਾ ਲਸਣ ਵੀ ਨਾਲ ਖਰਾਬ ਹੋ ਜਾਂਦਾ, ਉਹਨੇ ਤਾਂ ਖਰਾਬ ਹੋਣਾ ਹੀ ਹੋਣਾ ਹੋਣਾ, ਹਨਾ। ਤੇ ਆਹ ਇੰਨਾ ਪਹਿਲਾਂ ਫੂਸ ਨਿਕਲਿਆ ਤੇ ਆਹ ਆਪਣਾ ਲਸਣ ਜਿਹੜੇ ਟੱਕ ਟੁੱਕ ਲੱਗੇ ਸੀਗੇ ਉਹ ਨਿਕਲਿਆ ਵੀ ਲਸਣ ਖਰਾਬ ਨਾ ਹੋਵੇ ਟੁੱਟ ਕੇ। ਇਹ ਆਪਾਂ ਅਲੱਗ ਛਾਂਟੀ ਮਾਰ ਕੇ ਕੱਢ ਲਿਆ। ਸਾਰਾ ਲਸਣ ਅਲੱਗ ਪਹਿਲਾਂ ਆਪਾਂ ਵਰਤ ਲਾਂਗੇ, ਹਨਾ। ਆਹ ਲਸਣ ਉਹ ਨਿਕਲਿਆ, ਇਹਨੂੰ ਆਪਾਂ ਹੁਣ ਰੱਖ ਦਿੰਦੇ ਆ ਅੱਡ। ਤੇ ਆਹ ਲਸਣ ਆਪਣਾ ਛਾਂਟੀ ਮਾਰ ਕੇ ਬੰਨਣ ਵਾਲਾ ਇੰਨਾ ਕੁ ਨਿਕਲਿਆ। ਆਹ ਦੇਖੋ, ਇੰਨੇ ਲਸਣ 'ਚ ਇੰਨਾ ਕੁ ਨਿਕਲਿਆ। ਦੇਖੋ, ਜਿਵੇਂ ਇਹ 'ਚ ਟੱਕ ਲੱਗਿਆ ਹੋਇਆ ਜਾਂ ਕਹੀ ਨਾਲ ਪੱਟਦੇ ਆਪਾਂ ਜਾਂ ਆਪਾਂ ਰੰਬੀ ਵਗੈਰਾ ਨਾਲ ਲਸਣ ਪੱਟ, ਟੱਕ ਲੱਗ ਜਾਂਦਾ। ਦੇਖੋ, ਇਹੀ ਲਸਣ ਗਾਂਹ ਖਰਾਬ ਕਰ ਦਿੰਦਾ। ਇਹੀ ਲਸਣ ਆਪਾਂ ਓਨਾ ਹਿੱਸਾ ਕੱਢ ਕੇ ਇਹਨੂੰ ਅੱਡ ਰੱਖ ਲਾਂਗੇ। ਇਹਦੇ ਵਿੱਚ ਉਹ ਲਸਣ ਪੱਟ ਕੇ ਓਨਾ ਕੁ, ਤੇ ਆ ਦੇਖੋ, ਇੰਨਾ ਕੁ ਲਸਣ ਆਪਣਾ ਬੰਨਣ ਵਾਲਾ ਨਿਕਲਿਆ ਇਹਦੇ 'ਚ। ਇੱਕ ਗੁੱਟੀ ਸੀਗੀ ਵੱਡੀ ਤੇ ਬਾਕੀ ਆਪਣਾ ਫੂਸ ਨਿਕਲਿਆ। ਦੇਖੋ, ਹੁਣ ਇਹਨੂੰ ਆਪਾਂ ਸੈੱਟ ਕਰਕੇ ਜਮਾਂ ਮਿੱਟੀ ਮੁੱਟੀ ਲਾਹ ਤੀ, ਲਾਲ ਲਾਲ ਆਪਣਾ ਲਸਣ ਆ। ਤੇ ਹੁਣ ਇਹਨੂੰ ਆਪਾਂ ਸੈੱਟ ਕਰਕੇ ਇਦਾਂ ਹਨਾ, ਇਹਨੂੰ ਬੰਨ੍ਹ ਦਾਂਗੇ।
ਬੰਨ੍ਹ ਕੇ ਇਹਨੂੰ ਆਪਾਂ ਇੱਕ ਲਸਣ ਦੀ ਪੋਥੀ ਨਾਲ ਇਦਾਂ ਬੰਨ੍ਹ ਦਾਂਗੇ ਤੇ ਇਹਨੂੰ ਆਪਾਂ ਰਸੋਈ ਦੇ ਵਿੱਚ ਸਿੰਕ ਦੇ ਥੱਲੇ ਰੱਖ ਦਾਂਗੇ। ਨਾਲੇ ਤਾਂ ਉੱਥੇ ਹਨੇਰਾ ਪੈਂਦਾ ਏ ਤੇ ਨਾਲੇ ਹਵਾ ਪੈਂਦੀ ਹੈ। ਚਲੋ ਜੀ, ਇੱਦਾਂ ਮਿੱਟੀ ਥੱਲੇ ਜਮ੍ਹਾਂ ਨਹੀਂ ਰਹਿਣ ਦੇਣੀ ਆਪਾਂ ਤੇ ਲਸਣ ਨੂੰ ਉੱਤੋਂ ਸਾਰਾ ਛਿੱਲ ਦੇਣਾ ਤੇ ਇਸ ਤਰ੍ਹਾਂ ਝਾੜ ਕੇ ਲਸਣ ਆਪਾਂ ਰੱਖਣਾ ਏ। ਤੇ ਆ ਜਿਹੜਾ ਨਹੀਂ ਆਇਆ ਵਿੱਚ ਛੋਟੇ ਰਹਿ ਗਏ ਡੰਡੇ ਜਿਹੇ, ਇਹ ਆਪਾਂ ਪਹਿਲਾਂ ਵਰਤ ਲਾਂਗੇ ਜਾਂ ਅੱਡ ਬੰਨ੍ਹ ਲਾਂਗੇ ਇਹਨੂੰ। ਤੇ ਇੱਦਾਂ ਤੁਸੀਂ ਲਸਣ ਨੂੰ ਸਟੋਰ ਕਰਕੇ ਰੱਖਣਾ ਤਾਂ ਤੁਹਾਡਾ ਲਸਣ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਸਾਲ ਭਰ ਤੁਹਾਡਾ ਲਸਣ ਬਿਲਕੁਲ ਸਹੀ ਰਹੂਗਾ, ਪਰ ਥੱਲੇ ਮਿੱਟੀ ਨਹੀਂ ਹੋਣੀ ਚਾਹੀਦੀ। ਲਸਣ ਨੂੰ ਛਾਵੇਂ ਸੁਕਾਉਣਾ ਤੇ ਉੱਤੋਂ ਸਾਰਾ ਛਿੱਲ ਦੇਣਾ ਲਾਹ ਕੇ। ਫੂਸ ਦੇਖੋ ਆਪਣੇ ਇੱਧਰ, ਤੁਸੀਂ ਦੇਖ ਸਕਦੇ ਹੋ ਫੂਸ ਕਿੰਨਾ ਨਿਕਲਿਆ। ਜੇ ਆਈਂ ਆਪਾਂ ਇਕੱਠਾ ਬੰਨ੍ਹ ਕੇ ਰੱਖ ਦਿੰਦੇ, ਲਸਣ ਨੇ ਤਾਂ ਖਰਾਬ ਹੋਣਾ ਹੀ ਸੀ। ਜਿਹਦੇ ਟੱਕ ਲੱਗੇ ਹੋਏ ਲਸਣ ਤੇ ਖਰਾਬ ਹੋਇਆ, ਉਹ ਲਸਣ ਵੀ ਵਿੱਚ ਹੀ ਬੰਨ੍ਹਿਆ ਜਾਣਾ ਸੀਗਾ। ਉਮੀਦ ਕਰਦੀ ਤੁਹਾਨੂੰ ਮੇਰੀ ਟ੍ਰਿਕ ਵਧੀਆ ਲੱਗੂ, ਲਸਣ ਨੂੰ ਕਿਵੇਂ ਆਪਾਂ ਸਟੋਰ ਕਰਕੇ ਰੱਖਣਾ। ਹੁਣ ਇਹਨੂੰ ਆਪਾਂ ਛਾਵੇਂ ਸਿੰਕ ਥੱਲੇ ਕਿਚਨ 'ਚ ਰੱਖ ਦਾਂਗੇ, ਉੱਥੇ ਤਾਂ ਨਾਲੇ ਆਪਣੇ ਹਨੇਰਾ ਪੈਂਦਾ ਏ, ਚਾਨਣ ਨਹੀਂ ਇੰਨਾ ਪੈਂਦਾ ਤੇ ਬਾਕੀ ਉਹ ਠੰਡਾ ਏ। ਹਾਂਜੀ, ਆਪਾਂ ਲਸਣ ਦੀ ਛਾਂਟੀ ਮਾਰ ਕੇ ਜਿਹਦੇ ਟੱਕ ਵਗੈਰਾ ਲੱਗੇ ਨੇ ਉਹ ਲਸਣ ਅਲੱਗ ਕੱਢ ਲੈਣਾ, ਉੱਤੋਂ ਸਾਰਾ ਛਿੱਲ ਕੇ ਫੇਰ ਲਸਣ ਨੂੰ ਨਾ ਬੰਨ੍ਹ ਕੇ ਆਪਾਂ ਰੱਖਣਾ ਏ। ਉੱਤੋਂ ਸਾਰਾ ਛਿੱਲ ਛੁੱਲ ਕੇ ਤੇ ਲਾਹ ਕੇ ਸਾਰੀਆਂ ਉੱਤੋਂ ਤਾਂ ਤੋਂ ਡੰਡੀਆਂ ਦੇ ਉੱਤੋਂ ਜਿਹੜਾ ਲੱਗਿਆ ਹੁੰਦਾ ਤੇ ਫੋਲਕ ਸਾਰਾ ਲਾਹ ਕੇ ਫੇਰ ਆਪਾਂ ਇਹਨੂੰ ਸਟੋਰ ਕਰਕੇ ਰੱਖਣਾ। ਤੁਹਾਡਾ ਲਸਣ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਇਹਨੂੰ ਛਾਵੇਂ ਰੱਖਣਾ, ਰੱਖਣਾ ਠੰਡੇ ਥਾਂ ਤੇ ਹੈ। ਆਪਾਂ ਜਿਵੇਂ ਥੱਲੇ ਹਨੇਰੇ 'ਚ ਰੱਖ ਦੋ, ਇੱਥੇ ਚਾਨਣ ਨਹੀਂ ਪੈਣਾਗਾ ਸਿੰਕ ਥੱਲੇ ਤੇ ਜਾਂ ਹੋਰ ਕਿਤੇ ਤੁਸੀਂ ਟੰਗ ਦੋਗੇ, ਪਰ ਲੱਗੇ ਉਹਨੂੰ ਹਵਾ ਵੀ, ਹਨਾ, ਹਵਾ ਲੱਗੇ ਤੇ ਹਨੇਰ ਜ਼ਰੂਰ ਹੋਵੇ ਪਰ ਹਵਾ ਲੱਗੇ। ਠੰਡੇ ਥਾਂ ਤੇ ਲਸਣ ਨੂੰ ਰੱਖੋ, ਤੁਹਾਡਾ ਲਸਣ ਬਿਲਕੁਲ ਨਹੀਂ ਖਰਾਬ ਹੋਣਾ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੇ, ਪਰ ਨਵੇਂ ਲਸਣ ਨੂੰ ਕਿਵੇਂ ਸਾਲ ਭਰ ਲਈ ਸਟੋਰ ਕਰਕੇ ਰੱਖ ਸਕਦੇ ਆ, ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.